ਗਰੀਬ ਪਰਿਵਾਰਾਂ ਦੇ ਬੱਚੇ ਜੋ ਬਾਹਰ ਉਚੇਰੀ ਸਿੱਖਿਆ ਦੇ ਲਈ ਜਾਣਾ ਚਾਹੁੰਦੇ ਨੇ, ਉਹਨਾਂ ਦੇ ਲਈ ਸਰਕਾਰ ਨਵੀਂ ਸਕਾਲਰਸ਼ਿਪ ਯੋਜਨਾ ਲੈ ਕੇ ਆਈ ਹੈ, ਜਿਸ ਦੇ ਤਹਿਤ SC ਪਰਿਵਾਰਾਂ ਸਮੇਤ ਬੇਜ਼ਮੀਨੇ ਕਿਸਾਨਾਂ ਨੂੰ ਤੇ ਮਜ਼ਦੂਰ ਪਰਿਵਾਰਾਂ ਦੇ ਬੱਚੇ ਲਾਹਾ ਲੈ ਸਕਦੇ ਨੇ। ਦੱਸਦੇ ਕਿ 30 ਰਾਖਵਾਂਕਰਨ ਲੜਕੀਆਂ ਲਈ ਰੱਖਿਆ ਗਿਆ ਹੈ। ਉੱਥੇ ਹੀ ਸਕਾਲਰਸ਼ਿਪ ਅਪਲਾਈ ਕਰਨ ਦੇ ਲਈ ਪੋਰਟਲ ਖੋਲ੍ਹ ਦਿੱਤਾ ਗਿਆ ਹੈ। ਦੁਨੀਆ ਭਰ ਦੀਆਂ 500 ਯੂਨੀਵਰਸਿਟੀਆਂ 'ਚ ਬੱਚੇ ਦਾਖਲਾ ਲੈ ਸਕਦੇ ਨੇ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਮੈਡੀਕਲ ਬੀਮਾ ਵੀ ਸਰਕਾਰ ਕਰਵਾ ਦੇਵੇਗੀ। ਮੋਹਾਲੀ ਦੇ ਅੰਬੇਦਕਰ ਇੰਸਟੀਚਿਊਟ 'ਚ ਵੀ ਜਿਹੜਾ ਕ੍ਰੈਸ਼ ਕੋਰਸਾਂ ਦੀ ਸ਼ੁਰੂਆਤ ਜਿਹੜੀ ਉਹ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਦੱਸ ਦਈਏ ਕਿ 17 ਸਤੰਬਰ ਤੋਂ 26 ਸਤੰਬਰ ਤੱਕ ਵਿਦਿਆਰਥੀ ਤੇ ਆਨਲਾਈਨ ਜਾਂ ਆਫਲਾਈਨ ਅਰਜ਼ੀਆਂ ਦੇ ਲਈ ਜਾਈਆਂ ਜਾ ਰਹੀਆਂ ਨੇ। ਉੱਥੇ ਹੀ 30 ਸਤੰਬਰ ਤੱਕ ਇੱਕ ਦਾਖਲਾ ਜਿਹੜਾ ਪ੍ਰੀਖਿਆ ਦੇ ਲਈ ਜਾਵੇਗੀ, ਜਿਸ ਦੇ ਵਿੱਚ ਮੈਰਿਟ ਦੇ ਆਧਾਰ ਤੇ 40 ਵਿਦਿਆਰਥੀਆਂ ਨੂੰ ਇਸ ਕ੍ਰੈਸ਼ ਕੋਰਸ ਦਾ ਹਿੱਸਾ ਬਣਾਇਆ ਜਾਵੇਗਾ। ਇਹ ਕ੍ਰੈਸ਼ ਕੋਰਸ ਜਿਹੜਾ 3 ਅਕਤੂਬਰ ਤੋਂ 2 ਦਸੰਬਰ ਤੱਕ ਹੋਵੇਗਾ। ਅੰਬੇਦਕਰ ਇੰਸਟੀਚਿਊਟ ਨੂੰ ਅਪਗ੍ਰੇਡ ਕਰਨ ਦੇ ਲਈ ਮਾਨ ਸਰਕਾਰ 1.47 ਕਰੋੜ ਪਹਿਲਾਂ ਖਰਚ ਕਰ ਚੁੱਕੀ ਹੈ ਤੇ ਹੁਣ 1.22 ਕਰੋੜ ਖਰਚ ਕੀਤਾ ਜਾ ਰਿਹਾ ਹੈ। ਉੱਥੇ ਹੀ ਜਿੱਥੇ ਪੜ੍ਹਾਉਣ ਵਾਲੇ ਪ੍ਰੋਫੈਸਰ ਸਾਹਿਬਾਨਾਂ ਦਾ ਮਿਹਨਤਾਨਾ ਜਿਹੜਾ ਦੱਸਦੀ ਕਿ 700 ਪ੍ਰਤੀ ਘੰਟਾ ਵਧਾ ਕੇ 1500 ਪ੍ਰਤੀ ਘੰਟਾ ਜਿਹੜਾ ਕਰ ਦਿੱਤਾ ਗਿਆ।
ਜੋ ਅੰਬੇਦਕਰ ਇੰਸਟੀਚਿਊਟ ਸਾਡੇ ਕੋਲ ਹੈ ਮੋਹਾਲੀ ਦੇ ਵਿੱਚ, ਉਹਦੇ ਵਿੱਚ ਅਸੀਂ ਪਹਿਲਾਂ ਵੀ ਰਹਿੰਦੇ ਸੀ, ਪਰ ਹੁਣ ਅਸੀਂ ਜੋ ਚੇਂਜਸ ਕੀਤੀਆਂ ਉਹਦੇ ਵਿੱਚ ਅਸੀਂ ਕ੍ਰੈਸ਼ ਕੋਰਸਸ PCS ਲਈ ਸ਼ੁਰੂ ਕਰਨ ਜਾ ਰਹੇ ਹਾਂ। 17 ਸਤੰਬਰ ਤੋਂ ਲੈ ਕੇ 26 ਸਤੰਬਰ ਤੱਕ ਚਾਹੇ ਆਫਲਾਈਨ ਚਾਹੇ ਈਮੇਲ ਰਾਹੀਂ ਬੱਚੇ ਅਪਲਾਈ ਕਰ ਸਕਦੇ ਆ। 30 ਸਤੰਬਰ ਨੂੰ ਇੱਕ ਐਂਟਰੈਂਸ ਟੈਸਟ ਲਵਾਂਗੇ, ਉਹਦੇ ਬੇਸ ਤੇ ਅਸੀਂ ਮੈਰਿਟ ਬਣਾ ਕੇ 40 ਬੱਚਿਆਂ ਨੂੰ ਇਸ ਕ੍ਰੈਸ਼ ਕੋਰਸ ਦੇ ਵਿੱਚ ਐਡਮਿਸ਼ਨ ਦੇਵਾਂਗੇ। 2 ਮਹੀਨੇ ਦਾ ਇਹ ਕ੍ਰੈਸ਼ ਕੋਰਸ ਹੋਏਗਾ ਜੀ, ਅਕਤੂਬਰ 3 ਤੋਂ ਦਸੰਬਰ 2 ਤੱਕ। ਪਹਿਲਾਂ ਇਸ ਤਰ੍ਹਾਂ ਦੇ ਕ੍ਰੈਸ਼ ਕੋਰਸਿਸ ਇੱਥੇ ਨਹੀਂ ਕਰਾਏ ਜਾਂਦੇ ਸੀ, ਸਿਰਫ ਅਸੀਂ ਜੋ ਰੈਗੂਲਰ ਕੋਰਸਿਸ ਜੋ 6-6 ਮਹੀਨੇ ਤੱਕ ਚੱਲਦੇ ਸੀ ਉਸ ਤਰ੍ਹਾਂ ਕਰਾਉਂਦੇ ਸੀ। ਔਰ ਇਸ ਇੰਸਟੀਚਿਊਟ ਨੂੰ ਅਸੀਂ ਅਪਗ੍ਰੇਡ ਕਰਨ ਦੇ ਲਈ, ਕਿਉਂਕਿ ਪਹਿਲਾਂ ਇਹ ਬਹੁਤ ਮਾੜੇ ਹਾਲਾਤਾਂ 'ਚ ਸੀ, ਅਸੀਂ 1 ਕਰੋੜ 47 ਲੱਖ ਪਹਿਲਾਂ ਖਰਚ ਚੁੱਕੇ ਹਾਂ ਔਰ ਇਸ ਤੋਂ ਬਾਅਦ ਵੀ 1 ਕਰੋੜ 22 ਲੱਖ ਅਸੀਂ ਹੋਰ ਖਰਚਣ ਜਾ ਰਹੇ ਹਾਂ ਇਸ ਨੂੰ ਹੋਰ ਵਧੀਆ ਕਰਨ ਦੇ ਲਈ। ਇੱਥੇ ਜਿਹੜੇ ਪ੍ਰੋਫੈਸਰ ਸਾਹਿਬਾਨ ਆ ਕੇ ਬੱਚਿਆਂ ਨੂੰ ਪੜ੍ਹਾਉਂਦੇ ਸੀ, ਉਹਨਾਂ ਨੂੰ ਵੀ ਜਿਹੜਾ ਪਰ ਆਰ ਜੋ ਮਿਹਨਤਾਨਾ ਦਿੱਤਾ ਜਾਂਦਾ ਸੀ ਉਹ ਬਹੁਤ ਘੱਟ ਸੀ, ਤਕਰੀਬਨ 700, ਉਹ ਅਸੀਂ ਵਧਾ ਕੇ 1500 ਰੁਪਇਆ ਪ੍ਰਤੀ ਘੰਟਾ ਜੋ ਕੀਤਾ, ਜਿਹਦੇ ਨਾਲ ਸਾਡੇ ਕੋਲ ਵਧੀਆ ਪ੍ਰੋਫੈਸਰ ਜੋ ਕਹਿ ਲਓ ਕਿ PAU ਵਰਗੇ ਇੰਸਟੀਚਿਊਟਸ ਚੋਂ ਵੀ ਆ ਕੇ ਇੱਥੇ ਬੱਚਿਆਂ ਨੂੰ ਟ੍ਰੇਨਿੰਗ ਦੇਣਗੇ। ਸਾਡੇ ਗਰੀਬ ਪਰਿਵਾਰਾਂ ਦੇ ਬੱਚੇ ਜੋ ਗ੍ਰੈਜੂਏਸ਼ਨ ਤੱਕ ਕਰ ਲੈਂਦੇ ਨੇ, ਪਰ ਉਸ ਤੋਂ ਬਾਅਦ ਉਚੇਰੀ ਸਿੱਖਿਆ ਹਾਸਲ ਕਰਨ ਦੇ ਲਈ ਬਾਹਰ ਜਾਣਾ ਚਾਹੁੰਦੇ ਆ, ਔਰ ਪੰਜਾਬ ਦੇ ਵਿੱਚ ਹੁਣ ਤੱਕ ਜੋ ਰਿਵਾਜ ਬਣਿਆ ਕਿ ਅਸੀਂ ਪਲੱਸ 2 ਤੋਂ ਬਾਅਦ ਬੱਚਿਆਂ ਨੂੰ ਲੇਬਰ ਵਾਲੇ ਕੰਮਾਂ 'ਚ ਪਾ ਕੇ ਹੀ ਬਾਹਰ ਭੇਜਦੇ ਰਹੇ ਹਾਂ, ਪਰ ਇਹ ਸਕੀਮ ਹੈ ਜਿਹੜੀ ਉਹਨਾਂ ਬੱਚਿਆਂ ਨੂੰ ਮਿਲੇਗੀ ਜੋ ਪੜ੍ਹਨ ਜਾਣਗੇ ਔਰ ਉਚੇਰੀ ਸਿੱਖਿਆ ਹਾਸਲ ਕਰਨ ਜਾਣਗੇ, ਓਵਰਸੀਜ਼ ਸਕਾਲਰਸ਼ਿਪ। ਇਹਦੇ ਵਿੱਚ SC ਬੱਚੇ ਹੋਣਗੇ, ਲੈਂਡਲੈਸ ਐਗਰੀਕਲਚਰ ਲੇਬਰਰਸ ਹੋਣਗੇ। ਇਹਦੇ ਵਿੱਚ ਅਸੀਂ ਉਹ ਪੇਰੈਂਟਸ ਜਿਨ੍ਹਾਂ ਦੀ ਸਾਲਾਨਾ ਆਮਦਨ 8 ਲੱਖ ਤੋਂ ਥੱਲੇ ਹੈ, ਉਹਨਾਂ ਦੇ ਬੱਚਿਆਂ ਨੂੰ ਸਿਲੈਕਟ ਕਰਾਂਗੇ ਔਰ ਜਿਨ੍ਹਾਂ ਬੱਚਿਆਂ ਦੇ ਡਿਗਰੀ ਵਿੱਚੋਂ ਮਾਰਕਸ ਜਿਹੜੇ ਆ ਉਹ 60% ਆਏ ਆ, ਏਜ 35 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ ਤੇ 30% ਜਿਹੜਾ ਰਿਜ਼ਰਵੇਸ਼ਨ ਅਸੀਂ ਲੜਕੀਆਂ ਨੂੰ ਦੇਵਾਂਗੇ। ਇਸ ਦੇ ਵਿੱਚ ਉਹ ਪੋਰਟਲ ਹੈ ਜੋ ਓਪਨ ਕਰ ਦਿੱਤਾ ਗਿਆ ਹੈ, ਮੈਂ ਦੱਸਣਾ ਚਾਹਾਂਗੀ, ਔਰ www.nosmsje.gov.in ਤੇ ਜਾ ਕੇ ਤੁਸੀਂ ਇਹਦੀ ਡਿਟੇਲ ਵੀ ਲੈ ਸਕਦੇ ਹੋ। ਇਸ ਦੇ ਵਿੱਚ 500 ਯੂਨੀਵਰਸਿਟੀਜ਼ ਜੋ ਦੁਨੀਆ ਭਰ ਦੀਆਂ ਉੱਚ ਕੋਟੀ ਦੀਆਂ ਯੂਨੀਵਰਸਿਟੀਜ਼ ਆ, ਉਹਨਾਂ ਦੇ ਪੂਰੇ ਨਾਮ ਮੈਂਸ਼ਨ ਹੋਣਗੇ ਕਿ ਕਿੱਥੇ ਤੁਸੀਂ ਐਡਮਿਸ਼ਨ ਲਓਗੇ ਤਾਂ ਇਸ ਸਕੀਮ ਦਾ ਫਾਇਦਾ ਮਿਲੇਗਾ। ਇਹਦੇ ਵਿੱਚ ਜੋ ਸਰਕਾਰ ਬੈਨੀਫਿਟ ਦੇਵੇਗੀ, ਵੀਜ਼ੇ ਦਾ ਖਰਚਾ, ਟਿਕਟਾਂ ਦਾ ਖਰਚਾ, ਟਿਊਸ਼ਨ ਫੀਸ, ਇਹ ਸਾਰਾ ਕੁਝ ਸਰਕਾਰ ਕਰੇਗੀ। ਔਰ ਇਸ ਤੋਂ ਬਿਨਾ ਐਨੂਅਲ ਮੇਨਟੇਨੈਂਸ ਅਲਾਉਂਸ ਹੈ ਜਿਹੜਾ ਅਸੀਂ 13,17,000 ਪਰ ਈਅਰ ਦਵਾਂਗੇ। 3 ਸਾਲ ਹੈ ਤਾਂ 3 ਸਾਲ ਦੇ ਲਈ, ਜੇ 4 ਸਾਲ ਲਈ ਜਾ ਰਿਹਾ ਬੱਚਾ ਤਾਂ 4 ਸਾਲ ਦੇ ਲਈ। ਇਸ ਤੋਂ ਬਿਨਾ ਕੰਟੀਜੈਂਸੀ ਅਲਾਉਂਸ 1,35,000 ਔਰ ਮੈਡੀਕਲ ਇੰਸ਼ੋਰੈਂਸ ਵੀ ਸਰਕਾਰ ਵੱਲੋਂ।